List ਦੇ ਵਿੱਚ ਸੌ ਦੇ ਕਰੀਬ ਉਮੀਦਵਾਰ ਐਲਾਨੇ ਜਾ ਸਕਦੇ ਨੇ। ਹਾਈ ਪ੍ਰੋਫਾਈਲ ਉਮੀਦਵਾਰਾਂ ਦਾ ਐਲਾਨ ਹੋ ਸਕਦਾ ਹੈ। ਸ਼ਾਮੀ ਛੇ ਵਜੇ B J P ਦੀ press conference ਹੈ ਪਾਰਟੀ ਹੈੱਡਕੁਆਰਟਰ ਦੇ ਵਿੱਚ ਔਰ ਉਸੇ ਵੇਲੇ ਇਹ ਐਲਾਨ ਕਰ ਦਿੱਤਾ ਜਾਵੇਗਾ। ਪਹਿਲੀ ਲਿਸਟ ਯਾਨੀ ਪਹਿਲਾ ਮੋਰਚਾ, ਜਿਸ ਨੂੰ ਕਿਹਾ ਜਾਂਦਾ ਹੈ ਜਾਂਦਾ ਹੈ ਕਿ ਉਮੀਦਵਾਰਾਂ ਦਾ ਐਲਾਨ, ਸਭ ਤੋਂ ਪਹਿਲੀ ਇਹ ਜਿਹੜਾ ਪ੍ਰੋਸੈਸ ਹੁੰਦਾ ਪਾਰਟੀਆਂ ਦੇ ਵੱਲੋਂ, ਜੇਕਰ ਦੇਖਿਆ ਜਾਵੇ ਤਾਂ ਸਭ ਤੋਂ ਪਹਿਲੀ ਪ੍ਰਕਿਰਿਆ ਜਿਹੜੀ ਹੈਗੀ ਹੈ ਚੋਣ ਪ੍ਰਕਿਰਿਆ ਦੇ ਵਿੱਚ, ਸਭ ਤੋਂ ਪਹਿਲਾ ਸਟੈਪ ਇਹੀ ਹੁੰਦਾ ਹੈ ਕਿ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇ। ਉਮੀਦਵਾਰਾਂ ਦੇ ਐਲਾਨ ਦੇ ਵਿੱਚ ਬਾਜ਼ੀ ਮਾਰਦੀ ਨਜ਼ਰ ਆ ਸਕਦੀ ਹੈ ਅੱਜ ਬੀਜੇਪੀ। ਸ਼ਾਮੀ ਛੇ ਵਜੇ ਪਾਰਟੀ ਹੈੱਡਕੁਆਰਟਰ ਦੇ ਵਿੱਚ ਅੱਜ press conference ਹੈ, ਜਿੱਥੇ ਲਿਸਟ ਜਾਰੀ ਕੀਤੀ ਜਾ ਸਕਦੀ ਹੈ। ਸੌ ਦੇ ਕਰੀਬ ਉਮੀਦਵਾਰ ਅੱਜ ਐਲਾਨੇ ਜਾ ਸਕਦੇ ਨੇ। ਸੌ ਉਮੀਦਵਾਰ ਐਲਾਨੇ ਜਾਣ ਦਾ ਮਤਲਬ ਹੈ ਜਿੰਨੇ ਕੁੱਲ ਮਿਲਾ ਕੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਜਾਣੇ ਨੇ, ਉਸ ਦਾ ਤਕਰੀਬਨ ਤਕਰੀਬਨ ਇੱਕ ਤਿਹਾਈ ਹਿੱਸਾ ਜਾਂ ਇੱਕ ਤਿਹਾਈ ਹਿੱਸੇ ਤੋਂ ਥੋੜਾ ਜਿਹਾ ਘੱਟ ਉਹ ਉਮੀਦਵਾਰ ਤੈਅ ਕਰ ਲਏ ਗਏ ਨੇ ਔਰ ਵੱਡੇ ਚਿਹਰਿਆਂ ਦੇ ਨਾਂ ਇਸ ਤੇ ਵੀ ਸ਼ਾਮਿਲ ਹੋ ਸਕਦੇ ਨੇ, ਯਾਨੀ ਉਹ ਚਿਹਰੇ ਜਿਹੜੇ ਪਾਰਟੀ ਦੇ ਸਟਾਰ ਨੇ, ਪਾਰਟੀ ਜਿਨ੍ਹਾਂ ਦੇ ਚਿਹਰਿਆਂ ਤੇ ਦਾਅ ਖੇਡਦੀ ਹੈ, ਉਹ ਸਾਰੇ ਚਿਹਰੇ ਇਸ ਲਿਸਟ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਜਿਹੜੇ ਵੱਡੇ ਚਿਹਰੇ ਨੇ, ਉਹਨਾਂ ਦੇ ਨਾਂ ਇਸ ਲਿਸਟ ਵਿੱਚ ਹੋ ਸਕਦੇ ਨੇ, ਇਹ ਵੀ ਕਿਆਸ ਲਾਏ ਜਾ ਰਹੇ ਨੇ। ਸੌ ਉਮੀਦਵਾਰਾਂ ਦੇ ਨਾਂ ਅੱਜ ਬੀਜੇਪੀ ਜਾਰੀ ਕਰ ਸਕਦੀ ਹੈ। ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਦੀ ਪਹਿਲੀ ਲਿਸਟ ਸ਼ਾਮੀ ਛੇ ਵਜੇ। ਸੋ ਬੀਜੇਪੀ ਦੀ ਲਿਸਟ ਜਾ ਸਕਦੀ ਹੈ। ਦੋ ਹਜ਼ਾਰ ਚੌਵੀ ਬੀਜੇਪੀ ਨੇ ਨਾਰਾ ਦਿੱਤਾ ਹੈ ਇਸ ਵਾਰ ਚਾਰ ਸੌ ਪਾਰ, ਚਾਰ ਸੌ ਪਾਰ ਅਲਾਇੰਸ ਦੇ ਨਾਲ ਜਾ ਕੇ ਬੀਜੇਪੀ ਕਹਿ ਰਹੀ ਹੈ ਔਰ ਚਾਰ ਸੌ ਪਾਰ ਦੇ ਵਿੱਚ ਸੌ ਉਮੀਦਵਾਰ ਜਿਨ੍ਹਾਂ ਤੇ ਦਾਅ ਖੇਡਣ ਜਾ ਰਹੀ ਹੈ ਬੀਜੇਪੀ। ਸੌ ਉਮੀਦਵਾਰ, ਸੌ ਪਹਿਲੇ ਉਮੀਦਵਾਰ, ਫਸਟ ਸੌ, ਪਹਿਲੇ ਸੌ ਉਮੀਦਵਾਰ ਜਿਨ੍ਹਾਂ ਤੇ ਬੀਜੇਪੀ ਦਾਅ ਖੇਡੇਗੀ, ਉਹ ਅੱਜ ਇਹ ਮੰਨਿਆ ਜਾ ਰਿਹਾ ਕਿ ਤੈਅ ਕਰ ਲਏ ਗਏ ਨੇ ਔਰ ਹੁਣ ਅਨਾਉਂਸ ਹੋਏਗਾ ਨਾ ਅਨਾਉਂਸ ਹੋਏਗਾ ਨਾ ਉਹਨਾਂ ਉਮੀਦਵਾਰਾਂ ਦਾ ਜਿਨ੍ਹਾਂ ਨੂੰ ਮੈਦਾਨ ਦੇ ਵਿੱਚ ਉਤਾਰਨ ਜਾ ਰਹੀ ਹੈ ਬੀਜੇਪੀ। ਭਾਰਤੀ ਜਨਤਾ ਪਾਰਟੀ ਲੋਕ ਸਭਾ ਚੋਣਾਂ ਦੇ ਵਿੱਚ ਸੌ ਉਮੀਦਵਾਰਾਂ ਦਾ ਐਲਾਨ ਅੱਜ ਕਰ ਦੇਵੇਗੀ। ਦੋ ਟਰਮ ਤੋਂ, ਦੋ ਵਾਰ ਤੋਂ ਲਗਾਤਾਰ ਲੋਕ ਸਭਾ ਚੋਣਾਂ ਜਿੱਤ ਰਹੀ ਹੈ, ਫੁੱਲ ਫਲੈਜ ਜਿਸ ਨੂੰ ਕਿਹਾ ਜਾਵੇ ਕਿ ਪੂਰਨ ਬਹੁਮਤ ਦੇ ਨਾਲ, ਔਰ ਜਿਸ ਤਰੀਕੇ ਆਪਣੀ ਸਰਕਾਰ ਕੇਂਦਰ ਦੇ ਵਿੱਚ ਬੀਜੇਪੀ ਚਲਾ ਰਹੀ ਹੈ ਔਰ ਕਿਹੜੇ ਵੱਡੇ ਚਿਹਰੇ, ਇਹ ਤਿੰਨ ਆਪਣੇ ਆਪ ਵਿੱਚ ਵੱਡੇ ਚਿਹਰੇ ਨੇ ਜਿਹੜੇ ਚੋਣ ਲੜਨਗੇ, ਇਹ ਵੀ ਤੈਅ, ਔਰ ਜਿਹੜੀ ਸੀਟਾਂ ਤੋਂ ਚੋਣ ਲੜਨਗੇ ਇਹ ਵੀ ਤਕਰੀਬਨ ਤੈਅ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਤੋਂ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਗੁਜਰਾਤ ਦੇ ਗਾਂਧੀਨਗਰ ਤੋਂ, ਰਾਜਨਾਥ ਸਿੰਘ ਦੇਸ਼ ਦੇ ਰੱਖਿਆ ਮੰਤਰੀ ਲਖਨਊ ਤੋਂ। ਯੂਪੀ ਤੋਂ ਦੋ ਸੀਟਾਂ ਵਾਰਾਣਸੀ ਤੇ ਲਖਨਊ ਤੈਅ ਨੇ ਕਿ ਪ੍ਰਧਾਨ ਮੰਤਰੀ ਅਤੇ ਰੱਖਿਆ ਰੱਖਿਆ ਮੰਤਰੀ ਰਾਜਨਾਥ ਸਿੰਘ ਇਹਨਾਂ ਦੋਵਾਂ ਸੀਟਾਂ ਦੇ ਚੋਣ ਲੜਦੇ ਨੇ। ਪ੍ਰਧਾਨ ਮੰਤਰੀ ਵਾਰਾਣਸੀ ਤੋਂ ਲੜਦੇ ਨੇ, ਲਖਨਊ ਤੋਂ ਰੱਖਿਆ ਮੰਤਰੀ ਰਾਜਨਾਥ ਸਿੰਘ ਲੜਦੇ ਨੇ। ਗੁਜਰਾਤ ਦਾ ਗਾਂਧੀਨਗਰ, ਗੁਜਰਾਤ ਗੜ੍ਹ ਬੀਜੇਪੀ ਦਾ, ਔਰ ਉਸ ਗੁਜਰਾਤ ਦੇ ਵਿੱਚ ਗਾਂਧੀਨਗਰ ਸੀਟ ਤੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ।
ਪੱਕੀ ਤੈਅ ਮੰਨੀ ਜਾਂਦੀ ਹੈ ਗਾਂਧੀਨਗਰ ਸੀਟ, ਅਮਿਤ ਸ਼ਾਹ ਉੱਥੋਂ ਚੋਣ ਲੜਦੇ ਰਹੇ ਨੇ ਪਿਛਲੀਆਂ ਦੋ ਚੋਣਾਂ ਦੇ ਵਿੱਚ ਵੀ ਅਸੀਂ ਦੇਖਿਆ, ਔਰ ਇਸ ਵਾਰ ਵੀ ਇਹ ਤੈਅ ਮੰਨਿਆ ਜਾ ਰਿਹਾ ਕਿ ਉਸੇ ਸੀਟ ਤੋਂ ਚੋਣ ਲੜਨਗੇ। ਸੰਭਾਵੀ ਲਿਸਟ ਹੈਗੀ ਹੈ ਇਹ। ਇਸ ਲਿਸਟ ਦੇ ਵਿੱਚ ਵੱਡੇ ਚਿਹਰੇ ਸ਼ਾਮਿਲ ਹੋਣਗੇ ਤੈਅ। ਵੱਡੇ ਚਿਹਰੇ ਜਦੋਂ ਇਸ ਲਿਸਟ ਦੇ ਵਿੱਚ ਸ਼ਾਮਿਲ ਹੋਣਗੇ ਤਾਂ ਵੱਡੇ ਚਿਹਰਿਆਂ ਦੇ ਨਾਵਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਪ੍ਰਧਾਨ ਮੰਤਰੀ, ਕੇਂਦਰੀ ਗ੍ਰਹਿ ਮੰਤਰੀ, ਕੇਂਦਰੀ ਰੱਖਿਆ ਮੰਤਰੀ, ਸੀਟਾਂ ਫਿਕਸ ਨੇ। ਯੂਪੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਾਰਾਣਸੀ ਸੀਟ ਤੋਂ ਲੜਦੇ ਨੇ, ਲਖਨਊ ਸੀਟ ਤੋਂ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਚੋਣ ਲੜਦੇ ਨੇ। ਸੋ ਇਹ ਸੰਭਾਵੀ ਲਿਸਟ ਹੈ, ਪਰ ਇਹ ਸੀਟਾਂ ਉਹ ਨੇ ਜਿਨ੍ਹਾਂ ਵਿੱਚ ਹੁਣ ਤੱਕ ਤਬਦੀਲੀ ਨਹੀਂ ਕੀਤੀ ਹੈ, ਬੀਜੇਪੀ ਨੇ ਤਬਦੀਲੀ ਨਹੀਂ ਕੀਤੀ ਹੈ। ਦੋ ਹਜ਼ਾਰ ਉੱਨੀ ਦੀ ਗੱਲ ਕਰ ਲਈਏ, ਦੋ ਹਜ਼ਾਰ ਚੌਦਾਂ ਦੀ ਗੱਲ ਕਰ ਲਈਏ, ਇਹਨਾਂ ਸੀਟਾਂ ਨੂੰ ਨਹੀਂ ਤਬਦੀਲ ਕੀਤਾ। ਸੋ ਇਸ ਕਰਕੇ ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਸੰਭਾਵੀ ਵੀ ਹੈ ਔਰ ਇਹ ਮੰਨਿਆ ਜਾਵੇ ਕਿ ਇਹ ਤੈਅ ਵੀ ਹੈ ਇੱਕ ਤਰੀਕੇ ਕਿ ਇਹ ਉਮੀਦਵਾਰ ਪਾਰਟੀ ਦੇ ਉਮੀਦਵਾਰ ਵਜੋਂ ਇਹ ਵੱਡੇ ਚਿਹਰੇ ਆਪੋ ਆਪਣੇ ਸੰਸਦੀ ਖੇਤਰ ਵਿੱਚ ਜਾਣਗੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਲਈ, ਲੋਕਾਂ ਦੀ ਕਚਹਿਰੀ ਵਿੱਚ ਜਾਣਗੇ, ਵੋਟਰ ਦੇ ਸਾਹਮਣੇ ਜਾਣਗੇ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦਾ ਕਾਰਜਕਾਲ ਜਿਹੜਾ ਰਿਹਾ, ਦਸ ਸਾਲਾਂ ਦਾ ਕਾਰਜਕਾਲ, ਉਸ ਦੇ ਵਿੱਚ ਕੀ ਪ੍ਰਾਪਤੀਆਂ ਰਹੀਆਂ ਨੇ ਬਤੌਰ ਸਰਕਾਰ ਔਰ ਬਤੌਰ ਮੰਤਰੀ, ਜੇਕਰ ਦੇਖਿਆ ਜਾਵੇ ਕੇਂਦਰੀ ਗ੍ਰਹਿ ਮੰਤਰੀ, ਕੇਂਦਰੀ ਰੱਖਿਆ ਮੰਤਰੀ, ਉਹ ਆਪਣੇ ਇਲਾਕੇ ਦੇ ਵੋਟਰਾਂ ਦੇ ਨਾਲ ਸਾਂਝੀਆਂ ਕਰਨਗੇ।